Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਮੰਗਲਵਾਰ ਭਾਵ ਅੱਜ ਰਾਤ ਤੋਂ 9 ਸੈਂਟ ਵਧਣਗੀਆਂ ਗੈਸ ਦੀਆਂ ਕੀਮਤਾਂ, $1.91 ਤੇ ਪਹੁੰਚੇਗਾ ਪ੍ਰਾਈਸ। ਇੱਕ ਹਫ਼ਤੇ ਬਾਅਦ ਕੀਮਤਾਂ ਘਟਣ ਦੀ ਉਮੀਦ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੌਂਗ ਵੀਕਐਂਡ ਦੌਰਾਨ ਵਾਈਲਡ ਫਾਇਰਸ ਦੇ ਵਿੱਚ ਹੋਇਆ ਵਾਧਾ। ਪ੍ਰੋਵਿੰਸ 'ਚ ਇਸ ਸਮੇਂ 144 ਐਕਟਿਵ ਵਾਈਲਡ ਫਾਇਰ, 11 ਪਿਛਲੇ 24 ਘੰਟੇ ਦੇ ਵਿੱਚ ਲੱਗੀਆਂ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ, ਸਾਡਾ ਹਾਊਸਿੰਗ ਪਲਾਨ ਪ੍ਰਧਾਨ ਮੰਤਰੀ ਕਾਰਨੀ ਕਰਨ ਲਾਗੂ, ਇਸ ਦੇ ਨਾਲ ਸਪਲਾਈ ਵਧੇਗੀ, ਟੈਕਸਾਂ ਤੋਂ ਛੋਟ ਦੇਣ ਦੀ ਵੀ ਕੀਤੀ ਮੰਗ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਮੰਗਲਵਾਰ ਭਾਵ ਅੱਜ ਰਾਤ ਤੋਂ ਗੈਸ ਦੇ ਪ੍ਰਾਈਸ ਇੱਕ ਵਾਰ ਮੁੜ ਵੱਧ ਸਕਦੇ ਨੇ। ਮਾਹਰਾਂ ਮੁਤਾਬਕ ਗੈਸ ਦੀਆਂ ਕੀਮਤਾਂ 9 ਸੈਂਟ ਹੋਰ ਵਧਣਗੀਆਂ ਅਤੇ ਜ਼ਿਆਦਾਤਰ ਗੈਸ ਸਟੇਸ਼ਨਸ ਦੇ ਉੱਪਰ $1.91 ਪ੍ਰਤੀ ਲੀਟਰ ਗੈਸ ਦਾ ਪ੍ਰਾਈਸ ਪਹੁੰਚ ਜਾਏਗਾ। ਪਿਛਲੇ ਇੱਕ ਹਫ਼ਤੇ 'ਚ ਗੈਸ ਦੀਆਂ ਕੀਮਤਾਂ 23 ਸੈਂਟ ਤੱਕ ਵਧੀਆਂ ਨੇ। ਗੈਸ ਦੀਆਂ ਕੀਮਤਾਂ ਵਧਣ ਦਾ ਕਾਰਨ BP Olympic pipeline Washington state ਤੋਂ ਸਪਲਾਈ ਪ੍ਰਭਾਵਿਤ ਹੋਈ ਹੈ, ਕਿਉਂਕਿ ਇੱਥੇ ਹਰ ਸਾਲ ਹੋਣ ਵਾਲੀ ਮੇਨਟੇਨੈਂਸ ਦਾ ਕੰਮ ਚੱਲ ਰਿਹਾ ਹੈ ਅਤੇ ਇਹ ਵਾਧਾ ਪੱਕੇ ਤੌਰ ਤੇ ਨਹੀਂ ਹੈ। ਇੱਕ ਹਫ਼ਤੇ ਵਿੱਚ ਮੇਨਟੇਨੈਂਸ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਪ੍ਰਾਈਸ ਫਿਰ $1.70 ਤੇ ਆ ਜਾਣਗੇ ਅਤੇ ਸਤੰਬਰ ਦੇ ਤੀਜੇ ਹਫ਼ਤੇ ਦੇ ਵਿੱਚ ਪ੍ਰਾਈਸ 30 ਸੈਂਟ ਤੱਕ ਘਟਣਗੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਕੰਜ਼ਿਊਮਰ ਕਾਰਬਨ ਟੈਕਸ ਹਟਾਉਣ ਤੋਂ ਬਾਅਦ ਮੈਟਰੋ ਵੈਨਕੂਵਰ ਰੀਜਨ ਸਮੇਤ ਕੈਨੇਡਾ ਭਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਨਜ਼ਰ ਆਈ ਸੀ ਅਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਕਈ ਸਾਲਾਂ ਬਾਅਦ ਗੈਸ ਦੀਆਂ ਕੀਮਤਾਂ $1.50 ਦੇ ਉੱਪਰ ਪੁੱਜੀਆਂ ਸਨ। ਪਰ ਇਸ ਦੇ ਬਾਅਦ ਅਮਰੀਕਾ 'ਚ ਆਏ ਤੂਫਾਨ ਕਾਰਨ ਸਪਲਾਈ ਪ੍ਰਭਾਵਿਤ ਹੋਈ ਅਤੇ ਇੱਕ ਰਿਫਾਈਨਰੀ ਦੇ ਵਿੱਚ ਰਿਪੇਅਰ ਦਾ ਕੰਮ ਚੱਲਣ ਕਰਕੇ ਵੀ ਗੈਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਅਤੇ ਹੁਣ ਇੱਕ ਵਾਰ ਮੁੜ ਤੋਂ ਪਾਈਪਲਾਈਨ ਦੇ ਵਿੱਚ ਮੇਨਟੇਨੈਂਸ ਦਾ ਕੰਮ ਚੱਲ ਰਿਹਾ, ਜਿਸ ਦੇ ਨਾਲ ਲੋਕਾਂ ਨੂੰ ਗੈਸ ਸਟੇਸ਼ਨਸ ਦੇ ਉੱਪਰ ਲਗਭਗ $2 ਪ੍ਰਤੀ ਲੀਟਰ ਦੇ ਲਈ ਤਾਰਨੇ ਪੈ ਸਕਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਰਮਲ ਰਹੇਗਾ। ਪਰ ਦੂਜੇ ਪਾਸੇ ਮਾਹਰਾਂ ਦਾ ਮੰਨਣਾ ਹੈ ਕਿ ਜਿਸ ਢੰਗ ਦੇ ਨਾਲ ਗਲੋਬਲ ਪੱਧਰ ਤੇ ਸਪਲਾਈ ਹੈ ਅਤੇ ਗੈਸ ਦੇ ਖਾਸ ਕਰ ਕਰੂਡ ਆਇਲ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਹੈ, ਤਾਂ ਭਵਿੱਖ ਦੇ ਵਿੱਚ ਗੈਸ ਦੇ ਪ੍ਰਾਈਸ ਵਧਣ ਦੀਆਂ ਸੰਭਾਵਨਾਵਾਂ ਘੱਟ ਨੇ। ਪਰ ਵੈਦਰ ਚੇਂਜ ਹੋਣ ਤੇ ਰਿਫਾਈਨਰੀ ਦੇ ਵਿੱਚ ਸਿਸਟਮ 'ਚ ਆਉਣ ਵਾਲੀਆਂ ਤਬਦੀਲੀਆਂ ਅਤੇ ਕਈ ਵਾਰ ਪਾਈਪਲਾਈਨਸ ਦੇ ਵਿੱਚ ਮੇਨਟੇਨੈਂਸ ਜਾਂ ਹੋਰ ਰਿਪੇਅਰਸ ਕਾਰਨ ਜਦੋਂ ਸਪਲਾਈ ਪ੍ਰਭਾਵਿਤ ਹੁੰਦੀ ਹੈ, ਤਾਂ ਉਸ ਦਾ ਅਸਰ ਸਿੱਧੇ ਰੂਪ ਦੇ ਵਿੱਚ ਮੈਟਰੋ ਵੈਨਕੂਵਰ ਰੀਜਨ 'ਚ ਗੈਸ ਦੀਆਂ ਕੀਮਤਾਂ ਦੇ ਉੱਪਰ ਜ਼ਰੂਰ ਨਜ਼ਰ ਆਉਂਦਾ ਹੈ। ਪਰ ਕਾਰਬਨ ਟੈਕਸ ਹਟਾਉਣ ਤੋਂ ਬਾਅਦ ਗੈਸ ਦੀਆਂ ਕੀਮਤਾਂ 15 ਤੋਂ 20 ਸੈਂਟ ਤੱਕ ਜ਼ਰੂਰ ਘਟੀਆਂ ਸਨ। ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਇਸ ਵਾਰ ਸੋਕਾ ਅਤੇ ਜ਼ਿਆਦਾ ਗਰਮੀ ਇੱਕ ਵੱਡੀ ਸਮੱਸਿਆ ਰਹੀ ਹੈ, ਜਿਸ ਕਾਰਨ ਵਾਈਲਡ ਫਾਇਰ ਸੀਜ਼ਨ ਕਾਫੀ ਲੰਮਾ ਰਿਹਾ।
ਕਿਉਂਕਿ ਕੈਨੇਡਾ ਦੇ ਸਾਰੇ ਹੀ ਹਿੱਸਿਆਂ ਦੇ ਵਿੱਚ ਜੰਗਲੀ ਅੱਗਾਂ ਦਾ ਪ੍ਰਕੋਪ ਦੇਖਣ ਨੂੰ ਮਿਲਿਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੇਸ਼ੱਕ ਮੌਸਮ ਬਦਲ ਰਿਹਾ, ਪਰ ਵਾਈਲਡ ਫਾਇਰ ਸੀਜ਼ਨ ਲਗਭਗ ਖਤਮ ਹੋਣ ਤੋਂ ਪਹਿਲਾਂ ਵੀਕਐਂਡ ਦੇ ਉੱਪਰ ਪ੍ਰੋਵਿੰਸ ਦੇ ਵਿੱਚ ਜੰਗਲੀ ਅੱਗਾਂ ਦੀ ਗਿਣਤੀ ਦੇ ਵਿੱਚ ਵਾਧਾ ਦੇਖਿਆ ਗਿਆ। BC wild fire ਅਨੁਸਾਰ ਇਸ ਸਮੇਂ ਪ੍ਰੋਵਿੰਸ ਦੇ ਵਿੱਚ 144 ਵਾਈਲਡ ਫਾਇਰ ਐਕਟਿਵ ਨੇ। ਇਹਨਾਂ ਦੇ ਵਿੱਚੋਂ 11 ਪਿਛਲੇ 24 ਘੰਟੇ ਦੌਰਾਨ ਲੱਗੀਆਂ ਨੇ। ਕੋਸਟਲ ਫਾਇਰ ਸੈਂਟਰ ਅਤੇ ਕੈਰੀਬੂ ਫਾਇਰ ਸੈਂਟਰ ਜ਼ਿਆਦਾ ਪ੍ਰਭਾਵਿਤ ਹੋਏ ਨੇ। ਕੈਰੀਬੂ ਰੀਜਨ ਦੇ ਵਿੱਚ 26 ਐਕਟਿਵ ਵਾਈਲਡ ਫਾਇਰ ਨੇ। ਫੋਰੈਸਟ ਮਿਨਿਸਟਰ ਰਵੀ ਪਰਮਾਰ ਨੇ ਕਿਹਾ ਹੈ ਕਿ ਲੌਂਗ ਵੀਕਐਂਡ ਤੋਂ ਬਾਅਦ ਕਾਫੀ ਫਾਇਰਸ ਲੱਗੀਆਂ ਨੇ, ਪਰ ਸਰਕਾਰ BC wild fire service ਦੀ ਧੰਨਵਾਦੀ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਸ ਦੇ ਨਾਲ ਲੜਨ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਲੰਘੇ ਹਫ਼ਤੇ 100 ਫਾਇਰਸ ਨੂੰ ਬੁਝਾਇਆ ਗਿਆ। 4 ਸਤੰਬਰ ਵੀਰਵਾਰ ਤੱਕ 7 ਇਵੈਕੂਏਸ਼ਨ ਆਰਡਰ ਜਾਰੀ ਕੀਤੇ ਗਏ ਸਨ। ਮਿਨਿਸਟਰ ਪਰਮਾਰ ਨੇ ਕਿਹਾ ਕਿ ਵਾਈਲਡ ਫਾਇਰਸ ਨੇ ਹਾਈਵੇ 5 ਅਤੇ ਹਾਈਵੇ 20 ਨੂੰ ਵੀ ਨੁਕਸਾਨ ਪਹੁੰਚਾਇਆ ਤੇ ਇਸ ਸਮੇਂ 839 ਫਾਇਰ ਫਾਈਟਰਸ ਅਤੇ 110 ਐਵੀਏਸ਼ਨ ਵਹੀਕਲਸ ਫਾਇਰ ਦੇ ਨਾਲ ਲੜਨ ਦੇ ਲਈ ਲੱਗੇ ਹੋਏ ਨੇ, ਜਿਸ ਵਿੱਚ ਹੈਲੀਕਾਪਟਰ ਅਤੇ ਏਅਰਪਲੇਨਸ ਸ਼ਾਮਲ ਨੇ ਅਤੇ ਕ੍ਰਿਊ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ, ਕਿਉਂਕਿ ਪਿਛਲੇ ਹਫਤੇ ਇੱਕ ਸਿਵਿਲੀਅਨ ਡਰੋਨ ਵਾਈਲਡਫਾਇਰ ਏਅਰਕ੍ਰਾਫਟ ਦੇ ਨਾਲ ਟਕਰਾ ਗਿਆ ਸੀ, ਜਿਸ ਨਾਲ ਜਹਾਜ਼ ਨੂੰ ਨੁਕਸਾਨ ਪੁੱਜਿਆ। ਮਿਨਿਸਟਰ ਨੇ ਲੋਕਾਂ ਨੂੰ ਯਾਦ ਕਰਵਾਇਆ ਕਿ ਵਾਈਲਡਫਾਇਰ ਪ੍ਰਭਾਵਿਤ ਇਲਾਕੇ ਦੇ ਵਿੱਚ ਡਰੋਨ ਉਡਾਉਣ ਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਹੈ। ਉਹਨਾਂ ਕਿਹਾ ਕਿ ਸਿਰਫ ਇੱਕ ਜਹਾਜ਼ ਹੀ ਪ੍ਰਭਾਵਿਤ ਨਹੀਂ ਹੋਇਆ, ਇਸ ਦੇ ਨਾਲ ਜੰਗਲੀ ਅੱਗਾਂ ਤੇ ਕਾਬੂ ਪਾਉਣ ਦਾ ਕੰਮ ਵੀ ਪੂਰੀ ਤਰ੍ਹਾਂ ਪਿੱਛੇ ਪੈ ਜਾਂਦਾ ਹੈ ਤੇ ਇਸ ਕਰਕੇ ਸਾਵਧਾਨੀਆਂ ਵਰਤੀਆਂ ਜਾਣ ਤੇ ਕਾਇਦੇ ਕਾਨੂੰਨਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਨਾਲੋਂ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੇਸ਼ੱਕ ਇਹਨਾਂ ਦਿਨਾਂ ਦੇ ਵਿੱਚ ਆ ਕੇ ਮੌਸਮ 'ਚ ਤਬਦੀਲੀ ਆਉਂਦੀ ਹੈ, ਪਰ ਇਸ ਵਾਰ ਸੋਕੇ ਅਤੇ ਹਾਈ ਟੈਂਪਰੇਚਰ ਕਾਰਨ ਸਮਰ ਥੋੜ੍ਹੀ ਖਿੱਚੀ ਗਈ ਜਾਪਦੀ ਹੈ, ਜਿਸ ਕਾਰਨ ਜੰਗਲੀ ਅੱਗਾਂ ਦੀ ਗਿਣਤੀ ਵੀ ਲਗਾਤਾਰ ਵੱਧ ਰਹੀ ਹੈ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਵੀ ਵੈਸਟਰਨ ਪ੍ਰੋਵਿੰਸਾਂ ਨੂੰ ਪਹਿਲਾਂ ਹੀ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਸਤੰਬਰ ਮਹੀਨੇ ਦੇ ਦੌਰਾਨ ਟੈਂਪਰੇਚਰ ਆਮ ਨਾਲੋਂ ਜ਼ਿਆਦਾ ਰਹੇਗਾ, ਜਿਸ ਕਾਰਨ ਵਾਈਲਡ ਫਾਇਰਸ ਨੂੰ ਲੈ ਕੇ ਇਹਨਾਂ ਪ੍ਰੋਵਿੰਸਾਂ ਨੂੰ ਅਲਰਟ ਦੇ ਉੱਪਰ ਰਹਿਣਾ ਚਾਹੀਦਾ ਹੈ ਤੇ ਉਹ ਆਲਮ ਸਾਫ਼ ਰੂਪ 'ਚ ਨਜ਼ਰ ਆ ਰਿਹਾ ਹੈ। ਬੇਸ਼ੱਕ ਲੰਘੇ ਹਫ਼ਤੇ ਪਈ ਹਲਕੀ ਬਰਸਾਤ ਦੇ ਨਾਲ ਕੁਝ ਰਾਹਤ ਤਾਂ ਜ਼ਰੂਰ ਸੀ, ਪਰ ਇਸ ਦੇ ਬਾਅਦ ਫਿਰ ਖੁਸ਼ਕ ਅਤੇ ਜ਼ਿਆਦਾ ਤਾਪਮਾਨ ਜੰਗਲੀ ਅੱਗਾਂ ਨੂੰ ਵਧਾ ਰਿਹਾ ਹੈ। ਇਸੇ ਕਰਕੇ 11 ਵਾਈਲਡ ਫਾਇਰਸ ਬੀਤੇ ਦਿਨ ਨਵੀਆਂ ਲੱਗੀਆਂ ਨੇ। ਪਰ ਜੇਕਰ ਭਵਿੱਖ ਦੇ ਵਿੱਚ ਮੌਸਮ ਠੰਡਾ ਹੁੰਦਾ ਅਤੇ ਮੀਂਹ ਪੈਂਦਾ ਤਾਂ ਇਸ ਦੇ ਨਾਲ ਐਕਟਿਵ ਫਾਇਰਸ ਨੂੰ ਬੁਝਾਉਣ ਦੇ ਵਿੱਚ ਮਦਦ ਜ਼ਰੂਰ ਮਿਲਦੀ ਹੈ। ਪਰ ਫਿਲਹਾਲ ਫਾਇਰ ਫਾਈਟਰਸ ਇਸ ਪ੍ਰਸਥਿਤੀ ਦੇ ਵਿੱਚ ਸੰਘਰਸ਼ ਕਰ ਰਹੇ ਨੇ ਕਿ ਜੰਗਲੀ ਅੱਗਾਂ ਦੇ ਨਾਲ ਘੱਟ ਤੋਂ ਘੱਟ ਫੋਰੈਸਟ ਅਤੇ ਆਮ ਲੋਕਾਂ ਦਾ ਨੁਕਸਾਨ ਹੋਵੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਤੋਂ ਵੱਲੋਂ ਜਦੋਂ ਤੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਏ ਗਏ ਨੇ, ਬਾਰਡਰ ਦੇ ਉੱਪਰ ਚੈਕਿੰਗ ਦੇ ਵਿੱਚ ਵਾਧਾ ਹੋਇਆ ਅਤੇ ਜਿਸ ਢੰਗ ਦੀਆਂ ਇਮੀਗ੍ਰੇਸ਼ਨ ਡੈਪੋਰਟੇਸ਼ਨ ਨੂੰ ਲੈ ਕੇ ਅਮਰੀਕਾ ਚੋਂ ਖਬਰਾਂ ਆ ਰਹੀਆਂ, ਤਾਂ ਇਸ ਤੋਂ ਬਾਅਦ ਕੈਨੇਡੀਅਨਸ ਦੇ ਵੱਲੋਂ ਯੂਨਾਈਟਿਡ ਸਟੇਟਸ ਦੀ ਥਾਂ ਤੇ ਆਪਣੇ ਮੁਲਕ ਵਿੱਚ ਘੁੰਮਣ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਇਸ ਸੰਬੰਧੀ ਨੰਬਰਜ਼ ਸਾਹਮਣੇ ਆਏ ਨੇ ਕਿ ਕਿਸ ਢੰਗ ਦੇ ਨਾਲ ਬਾਰਡਰਸ ਦੇ ਉੱਪਰ ਹੁਣ ਲੰਮਾ ਲਾਈਨ ਅਪ ਨਹੀਂ ਹੈ ਤੇ ਪਹਿਲਾਂ ਦੇ ਮੁਕਾਬਲੇ ਗਿਣਤੀ ਜ਼ਰੂਰ ਘਟੀ ਹੈ ਅਤੇ ਵੱਡੀਆਂ ਏਅਰਲਾਈਨਜ਼ ਨੂੰ ਆਪਣੀਆਂ ਅਮਰੀਕਾ ਦੀਆਂ ਕਈ ਫਲਾਈਟਸ ਰੱਦ ਵੀ ਕਰਨੀਆਂ ਪਈਆਂ ਸਨ, ਕਿਉਂਕਿ ਜ਼ਰੂਰਤ ਅਨੁਸਾਰ ਪੈਸੇਂਜਰਸ ਹੁਣ ਨਹੀਂ ਸੀ ਅਤੇ ਲੋਕ ਜ਼ਰੂਰੀ ਕੰਮਕਾਜ ਲਈ ਹੀ ਯੂਐਸ ਜਾ ਰਹੇ ਨੇ। ਕਾਮਰਸ ਪ੍ਰੋਵਾਈਡਰ ਮੋਨੇਰਿਸ ਵੱਲੋਂ ਇੱਕ ਸਰਵੇ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਦੱਸਿਆ ਕਿ ਲਗਭਗ 25% ਕੈਨੇਡੀਅਨਸ ਨੇ ਅਮਰੀਕਾ ਜਾਣ ਦੇ ਪਲਾਨ ਕੈਂਸਲ ਕੀਤੇ ਨੇ ਅਤੇ 30% ਲੋਕਾਂ ਨੇ ਕੈਨੇਡਾ ਦੀਆਂ ਬਾਕੀ ਪ੍ਰੋਵਿੰਸਾਂ ਵਿੱਚ ਘੁੰਮਣ ਦਾ ਫੈਸਲਾ ਕੀਤਾ ਹੈ, ਜਿਨ੍ਹਾਂ ਕਿਹਾ ਕਿ ਜਨਵਰੀ ਤੋਂ ਜੂਨ ਤੱਕ ਕੈਨੇਡੀਅਨਾਂ ਨੇ ਉਹਨਾਂ ਪ੍ਰੋਵਿੰਸਾਂ ਵਿੱਚ ਪੈਸਾ ਸਪੈਂਡ ਕੀਤਾ ਜਿੱਥੇ ਉਹ ਨਹੀਂ ਰਹਿੰਦੇ ਸਨ ਅਤੇ ਇੰਟਰਪ੍ਰੋਵਿੰਸ਼ੀਅਲ ਟ੍ਰਾਂਜੈਕਸ਼ਨ 5% ਪਿਛਲੇ ਸਾਲ ਦੇ ਮੁਕਾਬਲੇ ਵਧੀ ਹੈ। ਬਾਕੀ ਪ੍ਰੋਵਿੰਸਾਂ ਦੇ ਕੈਨੇਡੀਅਨਸ ਵੱਲੋਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ 3% ਜ਼ਿਆਦਾ ਪੈਸੇ ਸਪੈਂਡ ਕੀਤੇ ਗਏ ਨੇ, ਭਾਵ ਕਿ ਉਹਨਾਂ ਦੇ ਵੱਲੋਂ ਘੁੰਮਣ ਦੇ ਲਈ ਬ੍ਰਿਟਿਸ਼ ਕੋਲੰਬੀਆ ਦੀ ਚੋਣ ਕੀਤੀ ਗਈ ਹੈ, ਕਿਉਂਕਿ ਟੈਰਿਫ ਪ੍ਰਭਾਵਿਤ ਇਕਨੋਮੀ ਨੂੰ ਬਚਾਉਣ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਵੀ ਬਾਏ ਕੈਨੇਡਾ ਦੀ ਨੀਤੀ ਅਪਣਾਈ ਜਾ ਰਹੀ ਹੈ ਤੇ ਨਾਲੋਂ ਨਾਲ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਸੀ ਕਿ ਉਹ ਅਮਰੀਕਾ ਜਾਂ ਹੋਰ ਮੁਲਕਾਂ 'ਚ ਘੁੰਮਣ ਦੀ ਥਾਂ ਤੇ ਕੈਨੇਡਾ ਦੇ ਵਿੱਚ ਘੁੰਮਣ ਅਤੇ ਇਸ ਸਮਰ ਦੇ ਦੌਰਾਨ ਇਸ ਖੂਬਸੂਰਤ ਮੁਲਕ ਨੂੰ ਆਪਣੇ ਟੂਰਿਜ਼ਮ ਦੇ ਲਈ ਪਹਿਲ ਬਣਾਉਣ। ਇਸ ਤੋਂ ਇਲਾਵਾ ਫੈਡਰਲ ਸਰਕਾਰ ਦੇ ਵੱਲੋਂ ਫੈਡਰਲ ਅਧਿਕਾਰ ਖੇਤਰ ਵਾਲੇ ਪਾਰਕਸ ਦੇ ਵਿੱਚ ਟਿਕਟਾਂ ਵੀ ਕੈਂਸਲ ਕੀਤੀਆਂ ਗਈਆਂ ਸਨ, ਭਾਵ ਕਿ ਫ੍ਰੀ ਐਂਟਰੀ ਦਾ ਪ੍ਰਬੰਧ ਕੀਤਾ ਗਿਆ ਸੀ ਤਾਂ ਜੋ ਵੱਧ ਤੋਂ ਵੱਧ ਲੋਕ ਕੈਨੇਡਾ ਦੇ ਵਿੱਚ ਘੁੰਮਣ ਨੂੰ ਤਰਜੀਹ ਦੇਣ ਅਤੇ ਉਸ ਦੇ ਨੰਬਰ ਸਪਸ਼ਟ ਰੂਪ 'ਚ ਨਜ਼ਰ ਆ ਰਹੇ ਹੈ ਕਿ 30% ਕੈਨੇਡੀਅਨਸ ਦੇ ਵੱਲੋਂ ਕੈਨੇਡੀਅਨ ਪ੍ਰੋਵਿੰਸਾਂ ਦੇ ਵਿੱਚ ਘੁੰਮਣ ਦਾ ਹੀ ਫੈਸਲਾ ਲਿਆ ਗਿਆ ਤੇ 25% ਕੈਨੇਡੀਅਨਸ ਦੀ ਗਿਣਤੀ ਘਟੀ ਹੈ ਜਿਨ੍ਹਾਂ ਨੇ ਕਿ ਅਮਰੀਕਾ ਜਾਣ ਦੇ ਆਪਣੇ ਟ੍ਰਿਪ ਕੈਂਸਲ ਕੀਤੇ ਨੇ। ਇਸ ਦੇ ਨਾਲ ਜਿੱਥੇ ਲੋਕਲ ਇਕਨੋਮੀ ਨੂੰ support ਮਿਲ ਰਹੀ ਹੈ, ਉੱਥੇ ਨਾਲੋਂ ਨਾਲ ਟੂਰਿਜ਼ਮ ਇੰਡਸਟਰੀ ਦੇ ਵਿੱਚ ਵੀ ਜ਼ਿਆਦਾ ਪੈਸਾ ਆ ਰਿਹਾ, ਜੋ ਕਿ ਸਰਕਾਰਾਂ ਨੂੰ ਟੈਕਸ ਦੇ ਰੂਪ ਦੇ ਵਿੱਚ ਵੀ ਇਕੱਠਾ ਹੁੰਦਾ ਹੈ ਤੇ ਲੋਕਲ ਬਿਜ਼ਨੈਸਸ ਦੀ ਸਿੱਧੇ ਰੂਪ ਦੇ ਵਿੱਚ ਇੱਕ ਮਦਦ ਹੁੰਦੀ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਸਿਟੀਜ਼ ਵੱਲੋਂ ਜੋ ਆਟੋਮੈਟਿਕ ਸਪੀਡ ਕੈਮਰੇ ਲਗਾਏ ਗਏ ਨੇ, ਉਹਨਾਂ ਨੂੰ ਹਟਾਇਆ ਜਾਵੇ, ਨਹੀਂ ਤਾਂ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਕੈਮਰੇ ਹਟਾਉਣ ਦੇ ਲਈ ਕਦਮ ਅੱਗੇ ਵਧਾਏ ਜਾਣਗੇ। ਮੰਗਲਵਾਰ ਸਵੇਰੇ ਟੋਰਾਂਟੋ ਡਾਊਨਟਾਊਨ ਵਿੱਚ ਬੋਲਦਿਆਂ ਕਿਹਾ ਕਿ ਕੈਮਰਿਆਂ ਰਾਹੀਂ ਆਟੋਮੈਟਿਕ ਕਲੌਕ ਸਪੀਡ ਵਹੀਕਲਸ ਦੀ ਨੰਬਰ ਪਲੇਟ ਦੀ ਤਸਵੀਰ ਖਿੱਚ ਕੇ ਸੰਬੰਧਿਤ ਡਰਾਈਵਰ ਦੇ ਐਡਰੈਸ ਉੱਪਰ ਟਿਕਟ ਭੇਜੀ ਜਾਂਦੀ ਹੈ, ਜੋ ਕਿ ਪੈਸੇ ਕਮਾਉਣ ਤੋਂ ਇਲਾਵਾ ਕੁਝ ਨਹੀਂ ਹੈ। ਉਹਨਾਂ ਕਿਹਾ ਕਿ ਇਹ ਟੈਕਸ ਗ੍ਰੈਬ ਤੋਂ ਬਿਨਾਂ ਹੋਰ ਕੁਝ ਨਹੀਂ ਹੈ, ਕਿਉਂਕਿ ਜੇਕਰ ਸਕੂਲ ਜ਼ੋਨ ਵਿੱਚ ਸਪੀਡ ਹੌਲੀ ਕਰਵਾਉਣੀ ਹੈ ਤਾਂ ਫਲੈਸ਼ਿੰਗ ਲਾਈਟਾਂ ਅਤੇ ਵੱਡੇ ਵੱਡੇ ਸਾਈਨ ਬੋਰਡ ਲਗਾਏ ਜਾਣ, ਲੋਕ ਹੌਲੀ ਹੋ ਜਾਣਗੇ, ਪਰ ਸਿਟੀਜ਼ ਇਸ ਨੂੰ ਟੈਕਸ ਇਕੱਠਾ ਕਰਨ ਦੇ ਲਈ ਵਰਤ ਰਹੀਆਂ ਨੇ, ਹੋਰ ਇਸ ਵਿੱਚ ਕੁਝ ਨਹੀਂ ਹੈ। ਪ੍ਰੀਮੀਅਰ ਫੋਰਡ ਨੇ ਇਹ ਟਿੱਪਣੀ ਹਾਈ ਪਾਰਕ ਕੋਲ ਕੈਮਰਾ ਤੋੜਨ ਦੇ ਮਾਮਲੇ ਤੋਂ ਬਾਅਦ ਕੀਤੀ ਗਈ ਹੈ। ਇਸ ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਕੈਮਰਾ ਤੋੜਿਆ ਗਿਆ ਸੀ, ਕਿਉਂਕਿ ਪਾਰਕ ਸਾਈਡ ਡਰਾਈਵ ਉੱਤੇ 2021 ਦੇ ਵਿੱਚ ਕ੍ਰੈਸ਼ ਹੋਣ ਤੋਂ ਬਾਅਦ ਇਹ ਕੈਮਰਾ ਲਗਾਇਆ ਗਿਆ ਸੀ ਅਤੇ ਟੋਰਾਂਟੋ, ਬਰੈਂਪਟਨ ਸਮੇਤ ਬਹੁਤ ਸਾਰੀਆਂ ਸਿਟੀ ਕੌਂਸਲਸ ਦੇ ਵੱਲੋਂ ਸਕੂਲ ਜ਼ੋਨਸ ਅਤੇ ਪਾਰਕਸ ਦੇ ਨਜ਼ਦੀਕ ਡਿਜੀਟਲ ਸਪੀਡ ਵਾਲੇ ਕੈਮਰੇ ਲਗਾਏ ਗਏ ਸਨ, ਪਰ ਇਸ ਨੂੰ ਲੈ ਕੇ ਲੋਕ ਕਈ ਪ੍ਰਕਾਰ ਦੀਆਂ ਸ਼ਿਕਾਇਤਾਂ ਲਗਾਤਾਰ ਕਰ ਰਹੇ ਨੇ। ਕੁਝ ਵੱਲੋਂ ਇਸ ਦਾ ਸਮਰਥਨ ਕੀਤਾ ਜਾ ਰਿਹਾ ਤੇ ਕੁਝ ਇਸ ਦੇ ਵਿਰੋਧ ਦੇ ਵਿੱਚ ਵੀ ਨਜ਼ਰ ਆ ਰਹੇ ਨੇ, ਪਰ ਸਿਟੀ ਕੌਂਸਲਸ ਸਪਸ਼ਟ ਕਰ ਚੁੱਕੀਆਂ ਨੇ ਕਿ ਰੋਡ ਸੇਫਟੀ ਦੀ ਤਰਜੀਹ ਦੇ ਨਾਲ ਇਹ ਕਦਮ ਚੁੱਕਿਆ ਗਿਆ ਹੈ। ਇਸ ਦਾ ਮਤਲਬ ਪੈਸੇ ਇਕੱਠੇ ਕਰਨਾ ਨਹੀਂ ਹੈ। ਫੋਰਡ ਨੇ ਕਿਹਾ ਕਿ ਉਹ ਪਬਲਿਕ ਸੇਫਟੀ ਬਾਰੇ ਅਵੇਅਰ ਨੇ, ਪਰ ਲੋਕਾਂ ਦੀ ਡੈਥ ਉੱਤੇ ਟੈਕਸ ਲਗਾਉਣ ਦੇ ਹੱਕ ਵਿੱਚ ਨਹੀਂ ਨੇ। ਕਮਿਊਨਿਟੀ ਗਰੁੱਪ ਸੇਫ ਪਾਰਕਸਾਈਡ ਵੱਲੋਂ ਕਿਹਾ ਗਿਆ ਕਿ ਪ੍ਰੀਮੀਅਰ ਨੇ ਪੈਸਿਆਂ ਬਾਰੇ ਦੱਸਿਆ ਪਰ ਸੁਰੱਖਿਆ ਬਾਰੇ ਨਹੀਂ, ਇਸ ਤੋਂ ਉਹ ਨਿਰਾਸ਼ ਨੇ। ਉਹਨਾਂ ਕਿਹਾ ਕਿ ਇਹ ਮੰਦਭਾਗਾ ਹੈ ਕਿ ਸਪੀਡ ਕੈਮਰਿਆਂ ਲਈ ਟੈਕਸ ਗ੍ਰੈਬ ਸ਼ਬਦ ਵਰਤਿਆ ਗਿਆ, ਜੋ ਕਿ ਸਕੂਲਾਂ ਅਤੇ ਪਾਰਕਾਂ ਨੇੜੇ ਲੱਗੇ ਹੋਏ ਨੇ ਜਾਂ ਉਹਨਾਂ ਇਲਾਕਿਆਂ 'ਚ ਲੱਗੇ ਹੋਏ ਨੇ ਜਿੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੈ, ਅਤੇ ਜੇਕਰ ਸਕੂਲਾਂ ਅਤੇ ਪਾਰਕਾਂ ਨੇੜੇ ਸਪੀਡ ਲਿਮਟ ਫੋਲੋ ਨਹੀਂ ਹੋਏਗੀ ਤਾਂ ਕਿੱਥੇ ਹੋਏਗੀ? ਉਹਨਾਂ ਉਮੀਦ ਕੀਤੀ ਕਿ ਲੋਕ ਸਵੀਕਾਰ ਕਰਨਗੇ ਕਿ ਬੱਚਿਆਂ ਦੇ ਸੱਟ ਲੱਗ ਸਕਦੀ ਹੈ ਅਤੇ ਸਪੀਡ ਕੈਮਰੇ ਸਪੀਡ ਮੇਨਟੇਨ ਕਰਨ ਦੇ ਵਿੱਚ ਮਦਦ ਕਰਦੇ ਨੇ। ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਵੱਲੋਂ ਫਿਲਹਾਲ ਇਸ ਉੱਤੇ ਕੁਝ ਨਹੀਂ ਕਿਹਾ ਗਿਆ ਕਿ ਕੀ ਸਰਕਾਰ ਲੈਜਿਸਲੇਟਿਵ ਚੇਂਜਸ ਨਾਲ ਸਪੀਡ ਕੈਮਰੇ ਹਟਾਉਣ ਜਾ ਰਹੀ ਹੈ ਜਾਂ ਨਹੀਂ। ਇਸ ਸਾਲ ਦੇ ਸ਼ੁਰੂ ਵਿੱਚ ਹਾਈਵੇ ਟ੍ਰੈਫਿਕ ਐਕਟ ਰਾਹੀਂ ਕੁਈਨਜ਼ ਪਾਰਕ ਨੂੰ ਆਟੋਮੈਟਿਕ ਸਪੀਡ ਕੈਮਰਿਆਂ ਨੂੰ ਰੈਗੂਲੇਟ ਕਰਨ ਲਈ ਜ਼ਿਆਦਾ ਤਾਕਤ ਮਿਲੀ ਕਿ ਸਿਟੀਜ਼ ਕਿਸ ਢੰਗ ਨਾਲ ਇਹਨਾਂ ਨੂੰ ਆਪਰੇਟ ਕਰ ਸਕਦੀਆਂ ਨੇ। ਓਨਟਾਰੀਓ ਐਨਡੀਪੀ ਦੇ ਲੀਡਰ ਮੈਰਿਟ ਸਟਾਈਲਸ ਨੇ ਪ੍ਰੀਮੀਅਰ ਫੋਰਡ ਦੇ ਬਿਆਨ ਨੂੰ ਮੂਰਖਤਾਪੂਰਨ ਕਿਹਾ ਅਤੇ ਆਖਿਆ ਕਿ ਸਪੀਡ ਕੈਮਰੇ ਰੋਡ ਸੇਫਟੀ ਵਧਾਉਣ ਲਈ ਜ਼ਰੂਰੀ ਨੇ। ਉਹਨਾਂ ਕਿਹਾ ਕਿ ਰੋਡ ਸੇਫਟੀ ਲਈ ਸਕੂਲਾਂ ਕੋਲ ਕੈਮਰੇ ਲੱਗਣੇ ਚਾਹੀਦੇ ਨੇ ਅਤੇ ਉਹ ਇਸ ਦੇ ਹਮਾਇਤੀ ਨੇ, ਜਿਨ੍ਹਾਂ ਇਸ ਲਈ ਜ਼ਿੰਮੇਵਾਰੀ ਵਾਲੀ ਪਹੁੰਚ ਅਪਣਾਉਣ ਦੇ ਲਈ ਕਿਹਾ। ਇਸ ਤਰ੍ਹਾਂ ਦੇ ਬਿਆਨਾਂ ਤੋਂ ਬਚਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜਦੋਂ ਤੋਂ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਸਪੀਡ ਕੈਮਰੇਜ਼ ਲਗਾਏ ਗਏ ਨੇ, ਉਸ ਤੋਂ ਬਾਅਦ ਸਿਟੀਜ਼ ਇਹ ਗੱਲ ਕਹਿ ਰਹੀਆਂ ਨੇ ਕਿ ਸੜਕ ਸੁਰੱਖਿਆ ਦੇ ਵਿੱਚ ਵਾਧਾ ਹੋਇਆ ਤੇ ਲੋਕ ਸਪੀਡ ਨਿਯਮਾਂ ਦੀ ਪਾਲਣਾ ਕਰ ਰਹੇ ਨੇ। ਪਰ ਦੂਜੇ ਪਾਸੇ ਇਸ ਸੰਬੰਧੀ ਸ਼ਿਕਾਇਤਾਂ, ਵਿਰੋਧ ਪ੍ਰਦਰਸ਼ਨ ਤਾਂ ਨਜ਼ਰ ਆਉਂਦੇ ਨੇ, ਪਰ ਨਾਲੋਂ ਨਾਲ ਹਾਈ ਸਪੀਡ ਕੈਮਰਿਆਂ ਨੂੰ ਭੰਨਣ ਦੇ ਮਾਮਲੇ ਵੀ ਬਹੁਤ ਸਾਰੇ ਸਾਹਮਣੇ ਆਏ ਨੇ। ਬ੍ਰਿਟਿਸ਼ ਕੋਲੰਬੀਆ ਦੀ ਸਾਬਕਾ ਮਿਨਿਸਟਰ ਕੈਟਰੀਨਾ ਚੇਨ ਵੱਲੋਂ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਖਤਮ ਕਰਨ ਜਾਂ ਬਦਲਾਅ ਕਰਨ ਦੀ ਮੰਗ ਤੋਂ ਬਾਅਦ ਸੋਸ਼ਲ ਮੀਡੀਆ ਰਾਹੀਂ ਆਪਣੇ ਕਮੈਂਟ ਦਿੱਤੇ ਗਏ ਨੇ। ਪਲੇਟਫਾਰਮ ਐਕਸ ਉੱਪਰ ਉਹਨਾਂ ਲਿਖਿਆ ਹੈ ਕਿ ਕਿਵੇਂ ਸਰਕਾਰ ਅੰਡਰਫੰਡਡ ਸਰਵਿਸਿਜ਼ ਕਾਰਨ ਨੁਕਸਾਨਦਾਰ ਪਾਲਿਸੀਜ਼ ਰਾਹੀਂ ਇਮੀਗ੍ਰੈਂਟਸ ਉੱਪਰ ਉਂਗਲੀ ਚੁੱਕ ਰਹੀ ਹੈ, ਜਿਨ੍ਹਾਂ ਕਿਹਾ ਕਿ ਅਜਿਹੀਆਂ ਟਿੱਪਣੀਆਂ ਡਿਸਕ੍ਰਿਮੀਨੇਸ਼ਨ ਨੂੰ ਵਧਾਉਂਦੀਆਂ ਨੇ। ਫੇਸਬੁੱਕ ਉੱਪਰ ਇੱਕ ਪੋਸਟ ਵਿੱਚ ਚੇਨ ਨੇ ਪ੍ਰੀਮੀਅਰ ਈਬੀ ਦੇ ਬਿਆਨ ਨੂੰ ਡੇਂਜਰਸ ਤੇ ਅਨਐਕਸੈਪਟਡ ਦੱਸਿਆ ਸੀ, ਪਰ ਹੁਣ ਉਹ ਪੋਸਟ ਦਿਖਾਈ ਨਹੀਂ ਦੇ ਰਹੀ। ਪਰ ਇਸ ਸੰਬੰਧੀ ਫਿਲਹਾਲ ਉਹਨਾਂ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਚੇਨ 2022 ਤੱਕ ਚਿਲਡਰਨ ਲਈ ਮਿਨਿਸਟਰ ਰਹੇ ਨੇ ਅਤੇ 2022 ਦੀ ਲੀਡਰਸ਼ਿਪ ਕੈਂਪੇਨ ਦੌਰਾਨ ਉਹ ਈਬੀ ਦੇ ਕੋ-ਚੇਅਰ ਵਜੋਂ ਵੀ ਸੇਵਾ ਨਿਭਾ ਚੁੱਕੇ ਨੇ, ਜਿਨ੍ਹਾਂ ਕਿਹਾ ਕਿ ਰਿਫਾਰਮ ਦੀ ਜ਼ਰੂਰਤ ਹੈ ਤੇ ਮੇਰੇ ਵਰਗੇ ਇਮੀਗ੍ਰੈਂਟਸ ਬਲੀ ਦੇ ਬੱਕਰੇ ਨਹੀਂ ਨੇ, ਜਿਨ੍ਹਾਂ ਕਿਹਾ ਕਿ ਇਹ ਸੱਚ ਨਹੀਂ ਹੈ ਕਿ ਅਸੀਂ ਭਾਵ ਇਮੀਗ੍ਰੈਂਟਸ ਸ਼ੈਲਟਰ ਅਤੇ ਫੂਡ ਬੈਂਕਾਂ ਭਰ ਰਹੇ ਹਾਂ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ ਬੇਸ਼ੱਕ ਕੈਨੇਡਾ ਭਰ ਦੇ ਵਿੱਚ ਚਰਚਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਜਿਸ ਵਿੱਚ ਕੁਝ ਲੋਕ ਇਹ ਵੀ ਦੋਸ਼ ਲਗਾਉਂਦੇ ਸਨ ਕਿ LMIAs ਦੀ ਖਰੀਦੋ ਫਰੋਖਤ ਹੋ ਰਹੀ ਹੈ ਅਤੇ ਪਿਛਲੇ ਸਮੇਂ ਤੋਂ ਫੈਡਰਲ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਨੂੰ, ਆਬਾਦੀ ਨੂੰ ਘਟਾਇਆ ਜਾਏਗਾ, ਕਿਉਂਕਿ ਕੈਨੇਡੀਅਨ ਵਰਕਰਸ ਨੂੰ ਤਰਜੀਹ ਮਿਲਣੀ ਚਾਹੀਦੀ ਹੈ। ਪਰ ਦੂਜੇ ਪਾਸੇ ਇਸ ਸੰਬੰਧੀ ਬਿਆਨਬਾਜ਼ੀ ਸਭ ਤੋਂ ਪਹਿਲਾਂ ਪੀਅਰੇ ਪੋਲੀਅਵ, ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਸ਼ੁਰੂ ਕੀਤੀ ਸੀ, ਜਿਨ੍ਹਾਂ ਵੱਲੋਂ ਇਹ ਆਖਿਆ ਗਿਆ ਸੀ ਕਿ temporary foreign worker programme Canadian ਨੌਜਵਾਨਾਂ ਦੀਆਂ ਨੌਕਰੀਆਂ ਖਾ ਰਹੇ ਨੇ। ਉਹਨਾਂ ਆਖਿਆ ਸੀ ਕਿ ਕੁਝ ਬਿਜ਼ਨੈਸਸ ਸਸਤੀ ਲੇਬਰ ਦੇ ਲਈ ਟੈਂਪਰੇਰੀ ਫੋਰਨ ਵਰਕਰਸ ਉੱਪਰ ਨਿਰਭਰ ਕਰਦੇ ਨੇ, ਜਿਸ ਕਾਰਨ ਕੈਨੇਡੀਅਨ ਨੌਜਵਾਨਾਂ ਦੇ ਹੱਥੋਂ ਮੌਕੇ ਖੁੱਸ ਰਹੇ ਨੇ। ਦੂਜੇ ਪਾਸੇ ਉਹਨਾਂ ਮੰਗ ਕੀਤੀ ਸੀ ਕਿ ਫੈਡਰਲ ਸਰਕਾਰ ਨੂੰ ਇਸ ਪ੍ਰੋਗਰਾਮ ਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਤੇ ਨਾਲੋਂ ਨਾਲ ਟ੍ਰੇਨਿੰਗ ਦੇ ਲਈ ਪ੍ਰੋਗਰਾਮਸ ਲਿਆਉਣੇ ਚਾਹੀਦੇ ਨੇ, ਤਾਂ ਜੋ ਕੈਨੇਡੀਅਨ ਯੰਗਸਟਰਸ ਵਰਕਫੋਰਸ ਦੇ ਵਿੱਚ ਸ਼ਾਮਲ ਹੋ ਸਕਣ। ਦੂਜੇ ਪਾਸੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਇਸ ਪ੍ਰੋਗਰਾਮ ਨੂੰ ਖਤਮ ਕਰਨ ਜਾਂ ਇਸ ਵਿੱਚ ਬਦਲਾਅ ਕਰਨ ਦੀ ਮੰਗ ਕੀਤੀ ਗਈ ਸੀ। ਨਾਲੋਂ ਨਾਲ ਉਹਨਾਂ ਇਹ ਆਖਿਆ ਸੀ ਕਿ ਜਦੋਂ ਮੁਲਕ ਦੇ ਵਿੱਚ ਅਨਇੰਪਲੋਇਮੈਂਟ ਰੇਟ 7% ਤੋਂ ਜ਼ਿਆਦਾ ਹੈ, ਤਾਂ ਇਸ ਮੌਕੇ ਦੇ ਉੱਪਰ ਅਜਿਹੇ ਪ੍ਰੋਗਰਾਮਸ ਦਾ ਮਤਲਬ ਨਹੀਂ ਮਿਲਦਾ। ਨਾਲੋਂ ਨਾਲ ਪ੍ਰੀਮੀਅਰ ਨੇ ਇਹ ਵੀ ਕਿਹਾ ਸੀ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੌਜਵਾਨਾਂ ਨੂੰ ਕੰਮ ਨਾ ਮਿਲਣ ਕਾਰਨ ਸਰਕਾਰ ਦੀ ਆਰਥਿਕਤਾ ਦੇ ਉੱਪਰ ਵੀ ਅਸਰ ਪੈ ਰਿਹਾ, ਕਿਉਂਕਿ ਕੁਝ ਬਿਜ਼ਨੈਸਸ ਕੈਨੇਡੀਅਨ ਨੌਜਵਾਨਾਂ ਨੂੰ ਛੱਡ ਕੇ ਫੋਰਨ ਵਰਕਰਸ ਦੇ ਉੱਪਰ ਨਿਰਭਰ ਕਰ ਰਹੇ ਨੇ। ਪਰ ਦੂਜੇ ਪਾਸੇ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਸਟ੍ਰੀਮਲਾਈਨ ਕਰਨ ਦੇ ਲਈ ਸਰਕਾਰ ਵੱਲੋਂ ਕਦਮ ਚੁੱਕੇ ਗਏ ਨੇ, ਪਰ ਐਗਰੀਕਲਚਰ, ਫਿਸ਼ਿੰਗ ਸਮੇਤ ਬਹੁਤ ਸਾਰੀ ਐਸੀ ਇੰਡਸਟਰੀ ਹੈ ਜਿੱਥੇ ਕਿ ਲੇਬਰ ਦੀ ਘਾਟ ਹੈ ਅਤੇ ਉਹ ਇੰਡਸਟਰੀ ਟੈਂਪਰੇਰੀ ਫੋਰਨ ਵਰਕਰਸ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦੀ, ਜਿਸ ਕਾਰਨ ਇਸ ਪ੍ਰੋਗਰਾਮ ਨੂੰ ਬੰਦ ਕਰਨ ਸੰਬੰਧੀ ਫੈਡਰਲ ਸਰਕਾਰ ਨੇ ਕੋਈ ਇਸ਼ਾਰਾ ਨਹੀਂ ਕੀਤਾ, ਪਰ ਇਸ ਨੂੰ ਸਟ੍ਰੀਮਲਾਈਨ ਕਰਨ, ਐਪਲੀਕੇਸ਼ਨ ਦੀ ਗਿਣਤੀ ਘਟਾਉਣ ਸੰਬੰਧੀ ਇਸ਼ਾਰਾ ਜ਼ਰੂਰ ਦਿੱਤਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਪ੍ਰਧਾਨ ਮੰਤਰੀ ਉਹਨਾਂ ਦਾ ਪਲਾਨ ਅਡਾਪਟ ਕਰਨ, ਤਾਂ ਜੋ ਦੇਸ਼ ਦੇ ਹਾਊਸਿੰਗ ਕ੍ਰਾਈਸਿਸ ਦਾ ਹੱਲ ਕੱਢਿਆ ਜਾਵੇ। ਪੋਲੀਅਵ ਨੇ ਕਿਹਾ ਕਿ ਫੈਡਰਲ ਸਰਕਾਰ ਸੇਲ ਟੈਕਸ 1.3 ਮਿਲੀਅਨ ਡਾਲਰ ਦੀ ਕੀਮਤ ਵਾਲੇ ਘਰਾਂ ਤੱਕ ਮੁਆਫ ਕਰੇ। ਇਸ ਤੋਂ ਇਲਾਵਾ ਮਿਊਨਿਸਪਲ ਸਰਕਾਰਾਂ ਪਰਮਿਟ ਤੇਜ਼ੀ ਦੇ ਨਾਲ ਜਾਰੀ ਕਰਨ ਅਤੇ ਡਿਵੈਲਪਮੈਂਟ ਚਾਰਜਸ ਖਤਮ ਕੀਤੇ ਜਾਣ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇਮੀਗ੍ਰੇਸ਼ਨ ਨੂੰ ਕੰਟਰੋਲ ਹੇਠ ਰੱਖਿਆ ਜਾਵੇ, ਜਿਨ੍ਹਾਂ ਕਿਹਾ ਕਿ ਪਿਛਲੇ ਦਹਾਕੇ ਵਿੱਚ ਜ਼ਿਆਦਾ ਨਵੇਂ ਲੋਕਾਂ ਦੇ ਆਉਣ ਕਾਰਨ ਹਾਊਸਿੰਗ ਸ਼ਾਰਟੇਜ ਹੋਈ ਹੈ। ਟੋਰੀ ਲੀਡਰ ਮੁਤਾਬਕ ਹਾਊਸਿੰਗ ਬਬਲ ਫਟ ਰਿਹਾ ਹੈ, ਜਿਸ ਨਾਲ ਅਗਲੇ 2 ਸਾਲਾਂ 'ਚ ਸਪਲਾਈ ਸਲੋ ਹੋਏਗੀ, ਕਿਉਂਕਿ Canada Mortgage and Housing Corporation ਮੁਤਾਬਕ ਟੋਰਾਂਟੋ ਵਿੱਚ ਨਵੇਂ ਸਟਾਰਟਅਪਸ ਦੀ ਗਿਣਤੀ ਪਿਛਲੇ 30 ਸਾਲਾਂ ਵਿੱਚ ਸਭ ਤੋਂ ਲੋ ਹੈ ਤੇ ਵੈਨਕੂਵਰ ਦੇ ਵਿੱਚ ਵੀ ਕੰਸਟਰਕਸ਼ਨ ਸਲੋ ਹੋਈ ਹੈ। ਏਜੰਸੀ ਮੁਤਾਬਕ ਪਹਿਲੇ 6 ਮਹੀਨਿਆਂ ਦੌਰਾਨ ਕੈਲਗਰੀ, ਐਡਮਿੰਟਨ, ਮੌਂਟਰੀਅਲ, ਆਟਵਾ ਤੇ ਹੈਲੀਫੈਕਸ ਦੇ ਵਿੱਚ ਕੰਸਟਰਕਸ਼ਨ ਰਿਕਾਰਡ ਪੱਧਰ ਦੇ ਨਜ਼ਦੀਕ ਪਹੁੰਚੀ ਹੈ, ਪਰ ਜ਼ਿਆਦਾ ਆਬਾਦੀ ਵਾਲੇ ਇਲਾਕੇ ਗ੍ਰੇਟਰ ਟੋਰਾਂਟੋ ਏਰੀਆ ਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਕੰਸਟਰਕਸ਼ਨ ਸਲੋ ਹੈ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਵਧਾਏ ਗਏ ਇੰਟਰਸਟ ਰੇਟ ਅਤੇ ਨਾਲੋਂ ਨਾਲ ਅਮਰੀਕੀ ਟੈਰਿਫਸ ਦੇ ਪ੍ਰਭਾਵ ਦੇ ਚਲਦਿਆਂ ਰੀਅਲ ਅਸਟੇਟ ਮਾਰਕੀਟ ਦੇ ਵਿੱਚ ਮੰਦੀ ਛਾਈ ਹੋਈ ਹੈ ਤੇ ਜਦੋਂ ਘਰ ਵਿਕ ਨਹੀਂ ਰਹੇ ਤਾਂ ਉਸ ਸਮੇਂ ਡਿਵੈਲਪਰਸ ਨੂੰ ਵੀ ਨਵੇਂ ਘਰ ਬਣਾਉਣ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਟੈਕਸਸ ਐਸੇ ਨੇ ਜਿਨ੍ਹਾਂ ਦਾ ਬੋਝ ਲੰਮੇ ਸਮੇਂ ਤੱਕ ਡਿਵੈਲਪਰਸ ਨਹੀਂ ਚੁੱਕ ਸਕਦੇ। ਇਸ ਕਾਰਨ ਸਪਲਾਈ ਸਲੋ ਹੋਣ ਦੀਆਂ ਚਿੰਤਾਵਾਂ ਲਗਾਤਾਰ ਬਣੀਆਂ ਹੋਈਆਂ ਨੇ। ਸੋ ਪੀਅਰੇ ਪੋਲੀਅਵ ਦੇ ਵੱਲੋਂ ਜਿੱਥੇ ਆਪਣੇ ਪਲਾਨ ਨੂੰ ਦਰੁਸਤ ਦੱਸਿਆ ਗਿਆ, ਤਾਂ ਇਸ ਮਾਮਲੇ ਨੂੰ ਉਹ ਹਾਊਸ ਆਫ ਕਾਮਨਸ ਦੇ ਵਿੱਚ ਵੀ ਚੁੱਕ ਸਕਦੇ ਨੇ, ਕਿਉਂਕਿ ਐਮਪੀ ਬਣਨ ਤੋਂ ਬਾਅਦ ਹਾਊਸ ਦੇ ਸੈਸ਼ਨ ਦੇ ਵਿੱਚ ਉਹਨਾਂ ਪਹੁੰਚਣਾਗਾ, ਜਿੱਥੇ ਕਿ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਣਾ ਹੈ। ਪਰ ਬਜਟ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਹਾਊਸਿੰਗ ਦੇ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਲਿਆਂਦਾ ਗਿਆ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿੰਨੇ ਵੀ ਸਰਵੇਜ਼ ਹੋਏ ਨੇ, ਉਹਨਾਂ ਸਰਵੇਜ਼ ਦੇ ਮੁਤਾਬਕ ਅਮਰੀਕੀ ਟੈਰਿਫਸ ਹੁਣ ਕੈਨੇਡੀਅਨਸ ਦੇ ਲਈ ਚੌਥਾ ਵੱਡਾ ਮੁੱਦਾ ਨੇ। ਕੈਨੇਡੀਅਨਸ ਦੇ ਲਈ ਸਭ ਤੋਂ ਵੱਡਾ ਮੁੱਦਾ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ ਹੈ, ਜਿਸ ਤੋਂ ਕਿ ਉਹ ਨਿਜਾਤ ਪਾਉਣਾ ਚਾਹੁੰਦੇ ਨੇ। ਦੂਜੇ ਪਾਸੇ ਫੈਡਰਲ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਹ ਗੱਲ ਕਹਿ ਚੁੱਕੇ ਨੇ ਕਿ ਫੈਡਰਲ ਸਰਕਾਰ ਦੇ ਵੱਲੋਂ ਬਿਲਡ ਕੈਨੇਡਾ ਪ੍ਰੋਗਰਾਮ ਦੇ ਤਹਿਤ ਹਾਊਸਿੰਗ ਸਪਲਾਈ ਨੂੰ ਵਧਾਉਣ ਦੇ ਲਈ ਕਦਮ ਚੁੱਕੇ ਜਾਣਗੇ ਅਤੇ ਇਸ ਦੇ ਲਈ ਫੈਡਰਲ ਜ਼ਮੀਨਾਂ ਦੇ ਉੱਪਰ ਘਰ ਬਣਨ ਅਤੇ ਤੇਜ਼ੀ ਦੇ ਨਾਲ ਘਰ ਬਣਨ, ਇਸ ਨੂੰ ਤਰਜੀਹ ਦਿੱਤੀ ਜਾਏਗੀ। ਨਾਲੋਂ ਨਾਲ ਸਰਕਾਰ ਦੇ ਬਿਲਡ ਕੈਨੇਡਾ ਪ੍ਰੋਗਰਾਮ ਦੇ ਵਿੱਚ ਹੋਰ ਕੀ ਕੁਝ ਹੋਏਗਾ, ਇਹ ਜ਼ਰੂਰ ਦੇਖਣਾ ਹੋਏਗਾ। ਪਰ ਇਸ ਸਮੇਂ ਕੈਨੇਡੀਅਨਸ ਦੇ ਲਈ ਘਰਾਂ ਦੀਆਂ ਕੀਮਤਾਂ ਇੱਕ ਵੱਡਾ ਮੁੱਦਾ ਬਣੀਆਂ ਹੋਈਆਂ ਨੇ। ਨਾਲੋਂ ਨਾਲ ਰੀਅਲ ਅਸਟੇਟ ਮਾਰਕੀਟ ਸਲੋ ਹੋਣ ਕਾਰਨ ਭਵਿੱਖ ਦੇ ਵਿੱਚ ਸਪਲਾਈ ਸਲੋ ਹੋਣ ਦੀਆਂ ਚਰਚਾਵਾਂ ਤੇ ਫੈਕਟ ਵੀ ਨਜ਼ਰ ਆ ਰਹੇ ਨੇ। ਪਰ ਨਾਲੋਂ ਨਾਲ ਇਹ ਵੀ ਦਿਖਾਈ ਦੇ ਰਿਹਾ ਕਿ ਕੈਨੇਡੀਅਨ ਫੈਡਰਲ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਹਾਊਸਿੰਗ ਦਾ ਮੁੱਦਾ ਮੁੱਖ ਧਾਰਾ ਦੇ ਵਿੱਚ ਆਉਣ ਵਾਲਾ। ਕੈਨੇਡਾ ਵਿੱਚ ਪਾਈਪਲਾਈਨ ਬਣੇ ਜਾਂ ਨਾ ਬਣੇ, ਇਸ ਬਾਰੇ ਚਰਚਾ ਚੱਲ ਰਹੀ ਹੈ, ਪਰ ਜੋ ਚੀਜ਼ ਮਿਸਿੰਗ ਹੈ ਉਹ ਹੈ ਕਿ ਕੰਪਨੀ ਜਿਸ ਵੱਲੋਂ ਪਾਈਪਲਾਈਨ ਬਣਾਈ ਜਾਏਗੀ। ਜੂਨ ਵਿੱਚ ਪ੍ਰੀਮੀਅਰ ਸਮਿਥ ਨੇ ਕਿਹਾ ਸੀ ਕਿ ਕਿਸੇ ਵੀ ਕੰਪਨੀ ਦਾ ਪ੍ਰਪੋਜ਼ਲ ਟੇਬਲ ਉੱਪਰ ਨਹੀਂ ਹੈ, ਪਰ ਇਹ ਜਲਦੀ ਹੋਏਗਾ ਅਤੇ ਹਾਲੇ ਤੱਕ ਵੀ ਕਿਸੇ ਕੰਪਨੀ ਦਾ ਇਸ ਬਾਰੇ ਪ੍ਰਪੋਜ਼ਲ ਨਹੀਂ ਹੈ। ਫੈਡਰਲ ਸਰਕਾਰ ਵੱਲੋਂ ਮੇਜਰ ਪ੍ਰੋਜੈਕਟ ਆਫਿਸ ਕੈਲਗਰੀ ਦੇ ਵਿੱਚ ਖੋਲ੍ਹਿਆ ਗਿਆ ਤਾਂ ਜੋ ਇਹ ਪਤਾ ਕੀਤਾ ਜਾ ਸਕੇ ਕਿ ਕਿਹੜੇ critical infrastructure project fast track ਕਰਨੇ ਹਨ, ਕਿਉਂਕਿ ਆਟਵਾ ਵੱਲੋਂ ਇਸ ਹਫਤੇ ਦੇ ਅੰਤ ਤੱਕ ਲਿਸਟ ਜਾਰੀ ਕੀਤੀ ਜਾ ਸਕਦੀ ਹੈ ਕਿ ਨੈਸ਼ਨਲ ਬਿਲਡਿੰਗ ਪ੍ਰੋਜੈਕਟਾਂ ਤਹਿਤ ਫੈਡਰਲ ਸਰਕਾਰ ਕਿਹੜੇ ਪ੍ਰੋਜੈਕਟਾਂ ਨੂੰ ਤਰਜੀਹ ਦੇਵੇਗੀ। ਅਲਬਰਟਾ ਸਰਕਾਰ ਇਸ ਲਿਸਟ ਵਿੱਚ ਪਾਈਪਲਾਈਨ ਪ੍ਰੋਜੈਕਟ ਦੇਖਣਾ ਚਾਹੁੰਦੀ ਹੈ, ਕਿਉਂਕਿ ਪ੍ਰਧਾਨ ਮੰਤਰੀ ਵੀ ਇਸ ਦਾ ਜ਼ਿਕਰ ਕਰ ਚੁੱਕੇ ਨੇ। ਅਲਬਰਟਾ ਦੇ ਐਨਰਜੀ ਮਿਨਿਸਟਰ ਨੇ ਕਿਹਾ ਕਿ ਅਲਬਰਟਾ ਤੋਂ BC cost ਤੱਕ ਪਾਈਪਲਾਈਨ ਦਾ ਕੰਮ ਤੇਜ਼ੀ ਨਾਲ ਚੱਲਣ ਲਈ ਆਟਵਾ ਦੀ ਇਨਕਰੇਜਮੈਂਟ ਤੋਂ ਉਹ ਉਤਸ਼ਾਹਿਤ ਨੇ। ਉਹਨਾਂ ਕਿਹਾ ਕਿ ਉਹ ਖੁਸ਼ ਹਨ ਕਿ ਪਾਈਪਲਾਈਨ ਦੀ ਡਿਮਾਂਡ ਅਤੇ ਅਸਲੀਅਤ ਨੂੰ ਫੈਡਰਲ ਲੀਡਰ ਸਮਝਦੇ ਨੇ, ਜੋ ਕਿ ਕੈਨੇਡਾ ਲਈ ਚੰਗਾ ਹੋਏਗਾ, ਅਤੇ ਉਹਨਾਂ Federal Energy and Natural Resources Minister ਨਾਲ ਇਸ ਬਾਰੇ ਗੱਲਬਾਤ ਵੀ ਕੀਤੀ ਹੈ। ਪਰ ਫਿਲਹਾਲ ਕਿਸੇ ਕੰਪਨੀ ਨੇ ਅਜਿਹੇ ਪ੍ਰੋਜੈਕਟ ਵਿੱਚ ਦਿਲਚਸਪੀ ਨਹੀਂ ਦਿਖਾਈ ਅਤੇ ਨਾ ਹੀ ਪਬਲਿਕ ਵਿੱਚ ਕਿਸੇ ਕੰਪਨੀ ਨੇ ਇੱਛਾ ਪ੍ਰਗਟ ਕੀਤੀ ਹੈ ਕਿ ਵੈਸਟਰਨ ਕੈਨੇਡਾ ਦੇ ਵਿੱਚ ਪਾਈਪਲਾਈਨ ਉਹ ਬਣਾਉਣਾ ਚਾਹੁੰਦੇ ਨੇ। ਪਾਈਪਲਾਈਨ ਪ੍ਰਪੋਜ਼ਲ ਨਾ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕਿਸ ਤਰ੍ਹਾਂ ਪਾਈਪਲਾਈਨ ਐਕਸਪੈਂਸ਼ਨਸ ਦਾ ਕੰਮ ਡਿਲੇ ਹੋਇਆ, ਕਾਸਟ ਦੇ ਵਿੱਚ ਵਾਧਾ ਹੋਇਆ ਅਤੇ ਕੰਪਨੀ ਨੇ ਇਸ ਕੰਮ ਨੂੰ ਮਸਾਂ ਮੁਕੰਮਲ ਕੀਤਾ, ਕਿਉਂਕਿ ਪ੍ਰੋਟੈਸਟ ਤੇ ਸਭ ਕੁਝ ਚੱਲਦਾ ਰਿਹਾ।
ਕੁਝ ਕੰਪਨੀਆਂ ਕੋਲ ਪਾਈਪਲਾਈਨਸ ਬਿਲਡ ਕਰਨ ਦਾ ਐਕਸਪੀਰੀਅੰਸ ਹੈ ਅਤੇ ਕੈਪੈਸਿਟੀ ਹੈ ਅਤੇ ਕਿਸੇ ਵੀ ਕੰਪਨੀ ਕੋਲ ਬਿਲੀਅਨਸ ਡਾਲਰ ਅਤੇ ਇੱਕ ਦਹਾਕੇ ਦਾ ਸਮਾਂ ਹੋਣਾ ਚਾਹੀਦਾ, ਫੇਰ ਹੀ ਉਹ ਪਾਈਪਲਾਈਨ ਬਿਲਡ ਕਰਨ ਵਾਲੇ ਪਾਸੇ ਅੱਗੇ ਵੱਧ ਸਕਦੇ ਨੇ। ਪਰ ਦੂਜੇ ਪਾਸੇ ਸਪਸ਼ਟ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਜੋ ਇਨਫਰਾਸਟ੍ਰਕਚਰ ਬਿਲਡ ਤੇ ਕੈਨੇਡੀਅਨ ਇਕਨੋਮੀ ਨੂੰ ਡਿਵਰਸੀਫਾਈ ਅਤੇ ਨਵੀਂ ਦਿਸ਼ਾ ਦੇਣ ਦੇ ਲਈ ਜੋ ਪ੍ਰੋਜੈਕਟ ਲਿਆਂਦੇ ਗਏ ਨੇ, ਉਸ ਵਿੱਚ ਪਾਈਪਲਾਈਨਸ, ਪੋਰਟਸ ਦੇ ਸਾਈਜ਼ ਨੂੰ ਦੁੱਗਣਾ ਕਰਨਾ ਸ਼ਾਮਲ ਹੈ। ਇਸ ਤੋਂ ਇਲਾਵਾ ਕਈ ਰੋਡ ਤੇ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਵੱਲ ਵੀ ਸਰਕਾਰ ਧਿਆਨ ਦੇ ਸਕਦੀ ਹੈ। ਪਰ ਅਲਬਰਟਾ, ਜੋ ਕਿ ਪਿਛਲੇ ਲਗਭਗ ਇੱਕ ਦਹਾਕੇ ਤੋਂ ਆਪਣੇ ਨਾਲ ਧੱਕਾ ਹੋਣ ਦੀ ਗੱਲ ਕਰ ਰਿਹਾ ਹੈ, ਪ੍ਰੀਮੀਅਰ ਸਮਿਥ ਦੇ ਵੱਲੋਂ ਇਹ ਆਖਿਆ ਗਿਆ ਕਿ ਪਿਛਲੀ ਸਰਕਾਰ ਦੀਆਂ ਨੀਤੀਆਂ ਅਲਬਰਟਾ ਪੱਖੀ ਨਹੀਂ ਸਨ, ਐਨਰਜੀ ਸੈਕਟਰ ਨੂੰ ਪੂਰੀ ਤਰ੍ਹਾਂ ਦਰਕਿਨਾਰ ਕੀਤਾ ਗਿਆ। ਪਰ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੋਂ ਆਸਵੰਦ ਦਿਖ ਰਹੇ ਨੇ, ਕਿਉਂਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਵੱਲੋਂ ਯੂਰਪ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਐਨਰਜੀ ਐਕਸਪੋਰਟ ਨੂੰ ਲੈ ਕੇ ਪੋਜ਼ਿਟਿਵ ਰੂਪ ਦੇ ਵਿੱਚ ਗੱਲਬਾਤ ਬਣੀ ਹੈ ਤੇ ਇਸ ਗੱਲਬਾਤ ਤੋਂ ਬਾਅਦ ਸਸਕੈਚੁਅਨ, ਅਲਬਰਟਾ ਆਸਵੰਦ ਨੇ ਕਿ ਕੈਨੇਡੀਅਨ ਐਨਰਜੀ ਐਕਸਪੋਰਟ ਨੂੰ ਡਿਵਰਸੀਫਾਈ ਕਰਨ ਦੇ ਲਈ ਸਰਕਾਰ ਪਾਈਪਲਾਈਨ ਨਿਰਮਾਣ ਦਾ ਐਲਾਨ ਜ਼ਰੂਰ ਕਰੇਗੀ ਅਤੇ ਇਸ ਹਫਤੇ ਦੇ ਵਿੱਚ ਜਿੰਨਾ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦਾ ਜ਼ਿਕਰ ਹੋਏਗਾ, ਉਸ ਵਿੱਚ ਪਾਈਪਲਾਈਨ ਜ਼ਰੂਰ ਹੋਏਗੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਹਰਮਨ, ਤੁਸੀਂ ਅੱਜ ਜਿਹੜਾ ਮਿਊਨਿਸਪਲ ਇਲੈਕਸ਼ਨ ਲਈ ਨਾਂ ਜਿਹੜਾ ਆਪਣਾ ਅੱਜ ਮੂਹਰੇ ਲਿਆਂਦਾ ਔਰ ਮੇਨ ਐਮਫੈਸਿਸ ਤੁਸੀਂ ਜਿਹੜੀਆਂ ਗੱਲਾਂ ਤੇ ਕਰ ਰਹੇ ਆ ਟੈਕਸਸ ਤੇ, ਉਹ ਵਾਕਈ ਲੋਕ ਜਿਹੜੇ ਨੇ ਬੜੇ ਦੁਖੀ ਹੋਏ ਆ, ਪ੍ਰਾਪਰਟੀ ਟੈਕਸਸ, ਬਿਜ਼ਨਸ ਟੈਕਸਸ, ਉਹ ਕਿਵੇਂ ਘਟਾਓਗੇ ਤੁਸੀਂ?
ਹੁਣ ਬਹੁਤ ਵਧੀਆ ਸਵਾਲ ਹੈ ਤੇ ਜਿਹੜਾ ਸਾਡਾ ਪ੍ਰਾਇਓਰਟੀ ਆ ਕਿ ਅਸੀਂ ਜਿਹੜੀ ਅਫੋਰਡੇਬਿਲਿਟੀ ਨੂੰ ਲਿਆਉਣੀ ਆ ਸ਼ਹਿਰ ਦੇ ਵਿੱਚ। ਪਹਿਲੀ ਗੱਲ, ਜਿਹੜਾ ਸਾਡਾ ਬਜਟ ਆ, ਉਹਦੇ ਵਿੱਚ ਅਸੀਂ ਜਿਹੜੇ ਬਜਟ ਸੇਵਿੰਗਸ ਘੱਟ ਲਿਆਉਣੇ ਆ। ਅਸੀਂ 100 ਦੇ ਵਿੱਚ, 100 ਦਿਨਾਂ ਦੇ ਵਿੱਚ ਜਦੋਂ ਅਸੀਂ ਚੱਲ ਗਏ ਸਿਟੀ ਹਾਲ ਦੇ ਵਿੱਚ, ਸਾਡੇ ਕੋਲ ਪਲਾਨ ਆ ਕਿ ਅਸੀਂ ਬਿਲੀਅਨ ਡਾਲਰ ਕੱਟ ਕਰਨਾ ਆ from the budget within the first 100 days। ਜੇ ਸਾਡੀ ਟੀਮ ਪੂਰੀ ਜਾਵੇ ਸਿਟੀ ਕਾਉਂਸਲ ਦੇ ਵਿੱਚ, we have the plan। ਅਸੀਂ ਆਪਣੇ, ਤੁਸੀਂ ਅੱਜ ਸੁਣਿਆ ਸਾਡੇ ਨਾਲ ਪੁਰਾਣੇ ਮੇਅਰ ਸਟੀਵਨ ਮੈਂਡਲ, ਜਿਨ੍ਹਾਂ ਨੇ ਬਹੁਤ ਕੁਝ ਇੱਥੇ ਸ਼ਹਿਰ ਦੇ ਵਿੱਚ ਬਣਾਇਆ, ਇਨਫਰਾਸਟ੍ਰਕਚਰ ਬਣਾਇਆ, ਅਰੀਨਾ ਬਣਾਇਆ। ਉਹਨਾਂ ਨਾਲ ਬਹਿ ਕੇ ਅਸੀਂ ਇਹ ਪਲਾਨ ਬਣਾਇਆ ਕਿ ਅਸੀਂ ਪੈਸੇ ਕਿੱਦਾਂ ਬਚਾਉਣੇ ਆ। ਮਤਲਬ ਇਸ ਚੀਜ਼ਾਂ ਲਈ ਐਕਸਪੀਰੀਅੰਸ ਦੀ ਬਹੁਤ ਜ਼ਿਆਦਾ ਲੋੜ ਆ। ਇਹਦੇ ਵਿੱਚ ਤੁਹਾਨੂੰ ਇੱਕ ਬਿਜ਼ਨਸ ਵਾਲੀ ਸੋਚ ਵੀ ਬਹੁਤ ਲੋੜ ਆ ਕਿ ਤੁਸੀਂ ਜਿਹੜੀ ਸਰਵਿਸਿਜ਼ ਆ ਉਹਨੂੰ ਘੱਟ ਨਹੀਂ ਕਰਨੇ, ਪਰ ਤੁਸੀਂ ਪੈਸੇ ਕਿੱਦਾਂ ਬਚਾਉਣੇ ਆ, and that needs experience and leadership, and that's what we're going to bring to the table.
ਅਸੀਂ ਇਹ ਗੱਲ ਅਕਸਰ ਕਹੀ ਜਾਂਦੀ ਆ, ਹੁਣ ਮੈਨੂੰ ਪਤਾ ਲੱਗਾ ਵੀ ਕੈਲਗਰੀ ਦੇ ਵਿੱਚ ਇੱਥੇ ਨਾਲੋਂ ਅੱਧੇ ਟੈਕਸਸ ਆ, ਉਹਨਾਂ ਕਿਵੇਂ ਕਰ ਲਿਆ?
ਦੇਖੋ, ਇੱਕ ਤਾਂ ਹੁੰਦਾ ਆ ਕਿ ਇੰਡਸਟਰੀਅਲ ਬੇਸ ਜਿਹੜਾ ਹੁੰਦਾ ਆ, ਉਹ ਇੱਕ ਬਹੁਤ ਵੱਡਾ ਕੰਟਰੀਬਿਊਟਰ ਹੁੰਦਾ ਆ ਪ੍ਰਾਪਰਟੀ ਟੈਕਸਸ ਦੇ ਹਿਸਾਬ ਨਾਲ।
ਤੇ ਉਸ ਲਈ ਸਾਡੇ ਸ਼ਹਿਰ ਨੇ ਹੁਣ ਜਾ ਕੇ ਇੱਕ ਇੰਡਸਟਰੀਅਲ ਬੇਸ ਦਾ ਵਧਾਉਣ ਦਾ ਪਲਾਨ ਬਣਾਇਆ, ਤੇ ਅਸੀਂ ਬਹੁਤ ਚਿਰੋਂ ਕਹਿ ਰਹੇ ਸੀ ਕਿ ਤੁਹਾਡਾ ਜਿਹੜਾ ਇੰਡਸਟਰੀਅਲ ਬੇਸ ਹੋਣਾ ਚਾਹੀਦਾ, ਉਹ ਵਧਾਉਣਾ ਪੈਣਾ ਆ, ਤੇ ਨਾਲੋਂ ਨਾਲ ਜਿਹੜੇ ਟੈਕਸਸ ਆ, ਉਹ ਲੋਕਾਂ ਦੇ ਉੱਪਰ ਨਹੀਂ ਬੋਝ ਪਾਉਣਾ ਸੀ। ਅਸੀਂ ਪਹਿਲਾਂ ਤਾਂ ਆਪਣੀ ਜਿਹੜੀ ਸਪੈਂਡਿੰਗ ਆ, ਉਹਨੂੰ ਘਟਾਉਣੀ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਰਸਸ ਵਧਾਉਣੇ ਆ, ਮਤਲਬ ਇੰਡਸਟਰੀਅਲ ਬੇਸ, ਫਿਰ ਹੀ ਤੁਸੀਂ ਆਪਣਾ ਜਿਹੜਾ ਲੋਕਾਂ ਤੇ ਬੋਝ ਹੈ, ਉਹ ਘਟਾ ਸਕਦੇ ਆ।
ਸੋ ਤੁਸੀਂ ਇਹ ਜਿਹੜਾ ਤੁਹਾਡਾ ਪਲੇਟਫਾਰਮ ਹੈ, ਇਹ ਕਿਸੇ ਪਾਰਟੀ ਦੇ ਨਾਲ ਅਲਾਈਨਡ ਆ ਕਿ ਇੰਡੀਪੈਂਡੈਂਟ ਚੱਲ ਰਿਹਾ ਹੈ?
ਸੋ ਆਲਵੇਜ਼ ਲੋਕੀ ਸਾਨੂੰ ਸਾਰੇ ਜਾਣਦੇ ਆ ਕਿ ਅਸੀਂ ਬਹੁਤ ਆਜ਼ਾਦ ਬੰਦੇ ਨੇ, ਪਰ ਇਹ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਪਹਿਲੀ ਵਾਰੀ ਜਿਹੜੀ ਆਪਣੀ ਇੱਕ ਸਲੇਟ ਬਣੀ ਆ ਡਿਮਾਂਡ ਆਪਣੇ ਬੈਟਰ ਐਡਮਿੰਟਨ ਦੇ ਵਿੱਚ ਕਰਕੇ। ਪਿਛਲੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਬੜਾ ਔਖਾ ਲੱਗਦਾ ਆ ਕਰਕੇ ਕੈਂਪੇਨ ਹੋ ਜਾਂਦੀ ਆ, ਉਹ ਆਪਣੇ ਜੋ ਵੀ ਪ੍ਰੋਮਿਸਸ ਕਰ ਲੈਂਦੇ ਆ ਕੈਂਡੀਡੇਟਸ, ਤੇ ਬਾਅਦ ਚੋਂ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਨਾਂ ਨੇ ਪੂਰੀਆਂ ਕੀਤੀਆਂ, ਨਹੀਂ ਕੀਤੀਆਂ। ਹੁਣ ਅਸੀਂ ਟਰਾਂਸਪੇਰੈਂਟ ਆਪ ਲੋਕਾਂ ਦੇ ਸਾਹਮਣੇ ਲਿਆਂਦਾ ਕਿ ਦੇਖੋ, ਅਸੀਂ ਇਕੱਠਿਆਂ ਨੇ ਕੰਮ ਕਰਕੇ ਇਹ ਚੀਜ਼ਾਂ ਅਸੀਂ ਇਹ ਤੇ ਐਕਟ ਕਰਨਾ ਤੇ ਕੰਮ ਕਰਨਾ ਆ, ਤੇ ਇਹ ਬਹੁਤ ਜ਼ਰੂਰੀ ਆ ਕਿ ਇਨਸਟੈਡ ਆਫ ਪਿਛਲੇ ਖਾਤੇ ਦੇ ਵਿੱਚ ਔਰ ਜਾਂ ਪਿਛਲੇ ਦਰਵਾਜ਼ਿਆਂ ਦੇ ਵਿੱਚ ਉਹ ਡੀਲ ਕਰਦੇ ਆ, everything's out in the open and transparent, and that's why we're part of a slate.
Thank you very much and wish you good luck.
Thank you. Thank you so much. Thank you.
But he needs his community. He's willing to work for it. So everybody in this community needs to know how this man is so committed to making it a great place to live. And so I'm truly honored to have the opportunity to introduce you. You're a great person, a wonderful friend, and I think you're going to represent this community in such a way that it's going to have, first time in a number of years, someone that cares passionately about the challenge you face with security and community needs and roads and transportation, all kinds of things. Because you have the passion for people, you have the passion because you care so much about not just yourself or just your own community, about everybody. In your life, you've done so many things, and I congratulate you for being such a wonderful, wonderful man, a huge friend. And if I just cannot believe they will not vote for you in the upcoming election on October 20th, or earlier you can vote, as Sunny has said. But please get all your friends out to vote for, in my opinion, the best candidate, not just in this area, but in our entire city, Harman Kandola.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।